ਕਾਨੂੰਨ ਨੂੰ ਹੀ ਬੇਨਤੀ ਕਰਨਾ ਚਾਹੀਏ ਕਿ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਹੈ ਜਿਹੜਾ ਲੋਕਾਂ ਨੇ ਆਰਡਰ ਕੀਤੀ ਜਿਹੜੀ ਸਿਚੁਏਸ਼ਨ ਹੈ ਬਹੁਤ ਹੀ ਖਰਾਬ ਹੈ ਇਸ ਇਲਾਕੇ 'ਚ ਰੋਜ਼ ਬੋਹਨੀਆਂ ਚੱਲ ਰਹੀਆਂ ਨੇ ਰੋਜ਼ ਬੰਦੇ ਮਰ ਰਹੇ ਨੇ ਇਹ ਕੋਈ ਕੁਝ ਨਹੀਂ ਕਰ ਰਿਹਾ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਸਰਕਾਰ ਨੂੰ ਕਿ ਪਲੀਜ਼ ਥੋੜਾ ਜਿਹਾ ਨੋਟਿਸ ਲਈ ਲੈਣ ਤੇ ਲੋਅਰ ਇਨ ਆਰਡਰ ਦੀ ਸਿਚੁਏਸ਼ਨ ਦਾ ਕੁਝ ਕਰਨ ਇਸ ਤੋਂ ਪਹਿਲਾਂ ਕਿ ਕੋਈ ਬਹੁਤ ਬੁਰਾ ਹਾਦਸਾ ਹੋ ਜਾਏ ਲੱਗਦਾ ਹੈ ਕਿ ਕਾਲੀਆ ਗੁੰਹਮ ਹੀ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਸਾਰੀ ਜਗ੍ਹਾ ਟਾਰਗੇਟ ਕਰ ਰਹੇ ਹੈ ਜੀ ਉਹ ਤਾਂ ਦਿਸ ਹੀ ਰਿਹਾ ਹੁਣ ਇਲੈਕਸ਼ਨ ਕਮਿਸ਼ਨ ਨੇ ਐ ਐਸਐਸਪੀ ਤਰਨਤਾਨ ਨੂੰ ਲੁਭਾਤਾ ਕਿ ਕਿਉਂ ਕੀਤਾ ਕਿਉਂਕਿ ਉਹ ਵੀ ਟਾਰਗੇਟ ਕਰ ਰਹੇ ਸੀਗੇ ਡਰਦੇ ਹੈ ਅਕਾਲੀਆਂ ਤੋਂ ਹੋਰ ਕੋਈ ਗੱਲ ਨਹੀਂ